ਹਾਂਜੀ, ਖੜੇ ਹਾਂ ਦੋਰਾਹਾ ਦੇ ਰਾਜਵੰਤ ਰੋਡ ਉੱਪਰ, ਜੋ ਕਿ ਇੱਕ ਸਰਵਿਸ ਰੋਡ ਹੈ, ਜਿਸ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਤੇ ਥਾਂ ਥਾਂ ਇਸ ਵਿੱਚ ਵੱਡੇ ਵੱਡੇ ਟੋਏ ਪਏ ਨੇ। ਨਿਤ ਦਿਨ ਇੱਥੇ ਦੁਰਘਟਨਾਵਾਂ ਹੁੰਦੀਆਂ ਨੇ, ਗੱਡੀਆਂ ਪਲਟਦੀਆਂ ਨੇ। ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਰੋਸ ਹੈ। ਨਾ ਤਾਂ ਨਗਰ ਕੌਂਸਲ ਇਸ ਰੋਡ ਦੀ ਸਾਰ ਲੈ ਰਹੀ ਹੈ ਤੇ ਨਾ ਹੀ ਜੇ ਅਗਰ ਇਹ ਹਾਈਵੇ ਅਥਾਰਟੀ ਆਫ ਇੰਡੀਆ ਦੇ ਅੰਡਰ ਆਉਂਦਾ ਸਰਵਿਸ ਰੋਡ ਹੈ, ਨਾ ਉਹ ਇਸ ਇਸ ਦੀ ਕੋਈ ਸਾਰ ਲੈ ਰਿਹਾ। ਰੋਡ ਦੀ ਇੰਨੀ ਜ਼ਿਆਦਾ ਖਸਤਾ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਨਿਤ ਦਿਨ ਇੱਥੇ ਜਾਮ ਲੱਗਦੇ ਨੇ, ਲੜਾਈ ਝਗੜੇ ਹੁੰਦੇ ਨੇ, ਗੱਡੀਆਂ ਪਲਟਦੀਆਂ ਨੇ, ਦੁਕਾਨਦਾਰੀ ਲੋਕਾਂ ਦੀ ਜੋ ਬਿਲਕੁਲ ਠੱਪ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਲੋਕ ਡਾਢੇ ਪਰੇਸ਼ਾਨ ਨੇ। ਸਾਡੇ ਨਾਲ ਨੇ ਨਗਰ ਕੌਂਸਲ ਦੋਰਾਹਾ ਦੇ ਸਾਬਕਾ ਪ੍ਰਧਾਨ ਮਲਵਿੰਦਰ ਸਿੰਘ ਜੀ। ਹਾਂਜੀ, ਤੁਹਾਡਾ ਸਵਾਗਤ ਹੈ ਵੀਰ ਜੀ। ਤੁਸੀਂ ਖੜੇ ਹੋ ਇਸ ਰੋਡ ਦੇ ਉੱਪਰ, ਇਸ ਦੀ ਖਸਤਾ ਹਾਲਤ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰੋਡ ਇੰਨੀ ਟੁੱਟ ਚੁੱਕੀ ਆ ਕਿ ਥਾਂ ਥਾਂ ਤੇ ਟੋਹੇ ਪੈਣ ਕਾਰਨ ਇੱਥੇ ਗੱਡੀਆਂ ਪਲਟਦੀਆਂ ਨੇ, ਗੱਡੀਆਂ ਦੇ ਥੱਲਿਓਂ ਸਸਪੈਂਸ਼ਨ ਡਾਊਨ ਹੁੰਦੇ ਨੇ, ਟੁੱਟਦੇ ਨੇ ਤੇ ਆਲੇ ਦੁਆਲੇ ਦੁਕਾਨਦਾਰੀ ਇੰਨੀ ਖਰਾਬ ਹੋ ਚੁੱਕੀ ਹੈ। ਮੇਰਾ ਖਿਆਲ ਵੀ ਜੇ ਇਹਦਾ ਇਹਦਾ ਸੁਧਾਰ ਨਾ ਕੀਤਾ ਗਿਆ ਤਾਂ ਆਲੇ ਦੁਆਲੇ ਦੀਆਂ ਦੁਕਾਨਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਨਗਰ ਕੌਂਸਲ ਨੂੰ ਵੀ, ਜੇ ਨਗਰ ਕੌਂਸਲ ਨੇ ਪਰਲੇ ਪਾਸੇ ਰੋਡ ਬਣਾਈ ਹੈ ਤਾਂ ਇੱਥੇ ਵੀ ਬਣਾ ਸਕਦੀ ਹੈ। ਜੇ ਨਹੀਂ ਤਾਂ ਸਰਕਾਰ ਨੂੰ ਇਹਦੇ ਉੱਤੇ ਤਰਜੀਹ ਦੇਣੀ ਚਾਹੀਦੀ ਕਿ ਉਹ ਟੈਕਸ ਲੋਕਾਂ ਤੋਂ ਲਿਆ ਜਾਂਦਾ ਹੈ ਤੇ ਇਹਦੀ ਸੜਕ ਦੀ ਇਹਦੀ ਮੁਰੰਮਤ ਕੀਤੀ ਜਾਵੇ ਠੀਕ ਢੰਗ ਨਾਲ, ਤਾਂ ਜੋ ਆਵਾਜਾਈ ਦੀ ਜਿਹੜੀ ਵਿਘਨ ਆ ਉਹ ਦੂਰ ਹੋਵੇ। ਇੱਥੇ ਇੰਨਾ ਸ਼ਾਮ ਨੂੰ ਰਸ਼ ਹੋ ਜਾਂਦਾ ਕਿ ਲੋਕਾਂ ਨੂੰ ਨਿਕਲ ਨਿਕਲਣਾ ਬਹੁਤ ਔਖਾ ਹੋ ਜਾਂਦਾ ਤੇ ਅ, ਇੱਥੇ ਕਈ ਵਾਰੀ ਇੱਥੇ ਗੱਡੀਆਂ ਪਲਟੀਆਂ ਨੇ, ਪਰ ਕੋਈ ਇਹਦਾ ਅ, ਨਗਰ ਕੌਂਸਲ ਜਾਂ ਕੋਈ ਅ, ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਅਗਰ ਜੇ ਇਹ ਨਾ ਰੋਕਿਆ ਗਿਆ ਤਾਂ ਸ਼ਹਿ- ਸਾਰੀਆਂ ਦੁਕਾਨਦਾਰ ਸਾਰੇ ਇਕੱਠੇ ਹੋ ਕੇ ਅਸੀਂ ਇਹ ਰੋਡ ਨੂੰ ਰੋਕ ਦਾਂਗੇ। ਕੱਲ ਨੂੰ ਫਿਰ ਇਹ ਨਾ ਹੋਵੇ ਵੀ ਕੱਲ ਨੂੰ ਕੋਈ ਇੱਥੇ ਜ਼ਿਆਦਾ ਰਸ਼ ਹੋਣਾ ਸ਼ੁਰੂ ਹੋ ਜਾਵੇ। ਕਿਰਪਾ ਕਰਕੇ ਇਹਦਾ ਸੁਧਾਰ ਕੀਤਾ ਜਾਵੇ।
ਮਲਵਿੰਦਰ ਜੀ, ਤੁਸੀਂ ਜੋ ਕਾਂਗਰਸ ਸਰਕਾਰ ਸਮੇਂ ਨਗਰ ਕੌਂਸਲ ਦੇ ਪ੍ਰਧਾਨ ਰਹੇ ਹੋ, ਇਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਰਹੀ ਹੈ, ਕਦੇ ਇੰਨੇ ਹਾਲਾਤ ਮਾੜੇ ਹੋਏ ਸੀ ਇਸ ਰੋਡ ਦੇ?
ਕਾਂਗਰਸ ਦੇ ਟਾਈਮ ਤੇ ਬਹੁਤ ਵਧੀਆ ਰਹੀ ਹੈ। ਅਕਾਲੀਆਂ ਦੇ ਟਾਈਮ ਤੇ ਇਹਨਾਂ ਨੇ ਇੱਕ ਅਕਾਲੀਆਂ ਨੇ ਇੱਕ ਹੋਰ ਕੀਤਾ ਵੀ ਜਿਹੜਾ ਪਾਣੀ ਦਾ ਟਰੀਟ ਪਲਾਂਟ ਲਾਇਆ ਉਹ ਗਲਤ ਲੱਗਿਆ। ਉਹਦਾ ਵਹਾਅ ਜਿਹੜਾ ਜਾਂਦਾ ਸੀ ਸਾਡਾ ਡਰੇਨ ਦੇ ਵਿੱਚ ਪਾਣੀ ਦਾ, ਇਹਨਾਂ ਨੇ ਕਰਤਾ ਬੈਕ, ਉਹ ਬੈਕ ਜਾ ਨਹੀਂ ਰਿਹਾ। ਤੇ ਕਾਂਗਰਸ ਦੇ ਟਾਈਮ ਤੇ ਸੁਧਾਰ ਹੋਇਆ ਤੇ ਕ- ਕੰਮ ਵੀ ਠੀਕ ਰਿਹਾ।
ਲੋਕਾਂ ਨੂੰ ਬੜੀ ਆਸ ਸੀਗੀ ਕਿ ਆਮ ਆਦਮੀ ਪਾਰਟੀ ਆਊਗੀ, ਲੋਕਾਂ ਦੀਆਂ ਜੋ ਮੁੱਢਲੀਆਂ
ਆਮ ਆਦਮੀ ਪਾਰਟੀ ਆਪਣੇ ਆਪਣੇ ਲੱਗੀ ਆ, ਕਿਸੇ ਦਾ ਕੋਈ ਧਿਆਨ ਨਹੀਂ।
ਚਾਰ ਸਾਲ ਹੋ ਗਏ ਸੁੱਤੇ ਪਏ ਨੂੰ, ਇਹ ਇਹ ਜਾਗ ਨਹੀਂ ਰਹੇ।
ਹੂੰ
ਰੋਜ਼ ਇੱਥੋਂ ਐਮਐਲਏ ਨੇ ਵੀ ਲੰਘਣਾ ਹੁੰਦਾ, ਮੰਤਰੀਆਂ ਨੂੰ ਵੀ ਲੰਘਣਾ, ਕਿਸੇ ਨੂੰ ਕੋਈ ਧਿਆਨ ਨਹੀਂ ਹੈਗਾ ਵੀ ਇਹ ਸੜਕ ਨੂੰ ਠੀਕ ਕੀਤਾ ਜਾਵੇ। ਇਹ ਰੋ
ਕਿਸੇ ਕੋਈ ਕੋਈ ਕਿਸੇ ਸੰਬੰਧਿਤ ਅਧਿਕਾਰੀ ਨਾਲ ਉਹਦੀ ਗੱਲਬਾਤ ਹੋਈ ਹੈ ਕਿਸੇ ਨਾਲ, ਹਾਈਵੇ ਨਾਲ ਜਾਂ ਨਗਰ ਕੌਂਸਲ ਦੇ ਅਧਿਕਾਰੀ ਨਾਲ ਗੱਲ ਹੋਈ ਹੈ ਵੀ ਇਹ ਇਹਨੂੰ ਬਣਾਇਆ ਜਾਵੇ, ਕਾਰਨ ਕੀ ਹੈ, ਰੁਕਿਆ ਕਿਉਂ ਹੋਇਆ ਕੰਮ?
ਨਹੀਂ, ਨਗਰ ਕੌਂਸਲ ਨੂੰ ਬਾ ਨਗਰ ਕੌਂਸਲ ਨੂੰ ਬਾਰ-ਬਾਰ ਲੋਕਾਂ ਦੇ ਕਹਿਣ ਤੇ ਕੁਝ ਨਹੀਂ ਹੋ ਰਿਹਾ। ਇੱਕ ਉਹ ਸ਼ਮਸ਼ਾਨ ਘਾਟ ਦੇ ਸਾਹਮਣੇ, ਸੇਠੀ ਕੰਪਲੈਕਸ ਦੇ ਸਾਹਮਣੇ ਇੱਕ ਪਾਈਪ ਟੁੱਟੀ ਹੋਈ ਹੈ ਨਗਰ ਕੌਂਸਲ, ਉਹ ਵੀ ਅੱਜ ਤੱਕ ਠੀਕ ਨਹੀਂ ਹੋਈ, ਜੋ ਕਿ ਜਿਹਦਾ ਪਾਣੀ ਸਾਰੀ ਸੜਕ ਦੇ ਉੱਤੇ ਆ ਰਹੀ ਹੈ, ਸੜਕ ਵੀ ਟੁੱਟ ਰਹੀ ਹੈ।
ਹੂੰ ਕਿਹੜੇ ਕਿਹੜੇ ਨਾਲ ਵਾਰਡ ਲੱਗਦੇ ਨੇ ਜੀ ਇੱਥੇ?
ਇਹਦੇ ਲੱਗਦੇ ਨੇ ਵਾ- ਵਾਰਡ ਦਾ ਹੁਣ ਵਾਰਡਬੰਦੀ ਨਵੀਂ ਬਣਾਈ ਹੈ ਇਹਨਾਂ ਨੇ, ਅੱਠ ਔਰ ਨੌ ਵਾਰਡ।
ਨਹੀਂ, ਪੁਰਾਣੇ ਕਿਹੜੇ ਕਿਹੜੇ ਵਾਰਡ ਸੀਗੇ? ਅੱਠ ਨੌ ਵਾਰਡ ਸੀਗੇ।
ਹਾਂ ਹਾਂ
ਤੇ ਜਿਹੜੇ ਇਹਨਾਂ ਦੇ ਕੌਂਸਲਰ ਨੇ ਉਹਨਾਂ ਵੱਲੋਂ ਕੋਈ ਇਹਨੂੰ ਕੋਈ ਕੀਤਾ ਗਿਆ ਤਰੱਦਦ, ਕੋਈ ਉਪਰਾਲਾ ਕੀਤਾ ਗਿਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ?
ਉਹ ਉਹ ਕਹਿੰਦੇ ਨੇ ਵੀ ਸਾਨੂੰ ਇਹ ਕੰਮ ਹੀ ਨਹੀਂ ਹੋ, ਕੰਮ- ਸਾਡੀ ਮਨ- ਸੁਣਵਾਈ ਨਹੀਂ ਹੈਗੀ, ਬਸ ਇੰਨਾ ਕੁ ਜਵਾਬ ਦੇ ਕੇ ਤੁਰ ਜਾਂਦੇ ਨੇ।
ਨਹੀਂ, ਉਹ ਤਾਂ ਹੁਣ ਆਮ ਆਦਮੀ ਪਾਰਟੀ ਵਿੱਚ ਹੀ ਨੇ, ਉਹਨਾਂ ਦੀ ਸੁਣਵਾਈ ਨਹੀਂ, ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦੀ ਸੁਣਵਾਈ ਨਹੀਂ, ਸਰਕਾਰ ਉਹਨਾਂ ਦੀ ਹੈ, ਨਗਰ ਕੌਂਸਲ ਉਹਨਾਂ ਦੀ ਆ, ਕੌਂਸਲਰ ਉਹਨਾਂ ਦੇ ਨੇ ਜੀ।
ਉਹ ਉਹਨਾਂ ਦੀ ਸੁਣਵਾਈ ਉਹ ਆਮ ਆਦਮੀ ਪਾਰਟੀ ਦੀ। ਹਾਲਤ ਇਹਨਾਂ ਦੇ ਬਹੁਤ ਮਾੜੇ ਕੀਤੇ ਹੋਏ ਨੇ, ਜਿਹੜੇ ਕਿ ਇਹਨਾਂ ਦੇ ਆਪੋ ਆਪਣੇ ਵੀ ਨਹੀਂ ਹੋ ਰਹੇ ਕੰਮ।
ਹੂੰ ਚਲੋ ਮੰਗ ਤਾਂ ਹੁਣ ਕੀ ਕਰ ਸਕਦੇ, ਮੰਗ ਤਾਂ ਬਹੁਤ ਲੰਬੇ ਸਮੇਂ ਤੋਂ ਲੋਕ ਕਰ ਰਹੇ ਨੇ, ਤੇ ਐਕਸ਼ਨ ਕੀ ਕਰੋਗੇ ਤੁਸੀਂ ਹੁਣ ਇੱਥੇ?
ਐਕਸ਼ਨ ਇਹ ਹੈ ਵੀ ਜੇ ਇਹ ਇਹਨਾਂ ਨੇ ਨਾ ਜਲਦੀ ਕੰਮ ਕੀਤਾ, ਅਸੀਂ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਕੋਲ, ਐਸਡੀਐਮ ਸਾਹਿਬ ਕੋਲ, ਕਮੇਟੀ ਦੇ ਈਓ ਸਾਹਿਬ ਕੋਲ, ਉੱਥੇ ਸਾਰਿਆਂ ਨੂੰ ਇਹਦੇ ਬਾਰੇ ਅਮ, ਆਪਣੇ ਵੱਲੋਂ ਦੇਵਾਂਗੇ ਮੈਮੋਰੰਡਮ। ਅਗਰ ਜੇ ਨਾ ਹੋਇਆ ਫਿਰ ਇੱਥੇ ਅਸੀਂ ਰੁਕੋ- ਸੜਕ ਨੂੰ ਰੋਕਾਂਗੇ।
ਠੀਕ ਹੈ ਜੀ। ਸੋ ਇਹ ਸਨ ਨਗਰ ਕੌਂਸਲ ਦੋਰਾਹਾ ਦੇ ਸਾਬਕਾ ਪ੍ਰਧਾਨ ਮਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਅਗਰ ਉਹ ਪਹਿਲਾਂ ਸਭ ਤੋਂ ਪਹਿਲਾਂ ਜੋ ਐਸਡੀਐਮ, ਡੀਸੀ ਨੂੰ ਜਾਂ ਨਗਰ ਕੌਂਸਲ ਦੇ ਜੋ ਈਓ ਉਸ ਨੂੰ ਮੰਗ ਪੱਤਰ ਦੇਣਗੇ, ਅਗਰ ਇਸ ਤੇ ਕੋਈ ਕਾਰਵਾਈ ਜਲਦੀ ਨਹੀਂ ਹੁੰਦੀ, ਰੋਡ ਨਹੀਂ ਬਣਾਇਆ ਜਾਂਦਾ, ਤਾਂ ਉਹ ਇਸ ਰੋਡ ਨੂੰ ਬੰਦ ਕਰਨਗੇ, ਇਸ ਉੱਪਰ ਧਰਨਾ ਦੇਣਗੇ। ਤੇ ਆਉਣ ਵਾਲੇ ਦਿਨਾਂ ਵਿੱਚ ਇਸ ਨੂੰ ਲੈ ਕੇ ਦੋਰਾਹੇ ਦਾ ਜੋ ਸਿਆਸੀ ਮਾਹੌਲ ਆ ਗਰਮਾ ਸਕਦਾ ਹੈ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ।